ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਨਿਰਦੇਸ਼ ਸੀਗੇ ਕਿ ਜਿਹੜੇ ਜ਼ਿਲ੍ਹੇ ਦੇ ਹੈਗੇ ਅ, ਪਿੰਡਾਂ, ਉੱਥੇ ਕੈਸੋ ਆਪਰੇਸ਼ਨ ਚਲਾਇਆ ਜਾਏ ਤੇ ਅੱਜ ਅਲੀਕੇ ਪਿੰਡ ਥਾਣਾ ਸਦਰ ਵਿੱਚ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਡੀਐਸਪੀ ਸਿਟੀ ਸੁ- ਸ੍ਰੀ ਸੁਖਵਿੰਦਰ ਜੀ ਦੇ ਲੀਡਰਸ਼ਿਪ ਵਿੱਚ ਕੈਸੋ ਚਲਾਇਆ ਗਿਆ ਹੈ। ਨਾਲ ਜਿਹੜਾ ਸੋਢੀ ਨਗਰ ਹੈਗਾ, ਥਾਣਾ ਕਲਖੁਰਦ ਵਿੱਚ ਡੀਐਸਪੀ ਦਿਹਾਤੀ ਸ੍ਰੀ ਹਰਦੇਸ਼ ਜੀ ਤੇ ਡੀਐਸਪੀ ਹੈੱਡਕੁਆਟਰ ਸ੍ਰੀ ਭੁਪਿੰਦਰ ਜੀ ਦੇ ਲੀਡਰਸ਼ਿਪ ਵਿੱਚ ਕੈਸੋ ਚਲਾਇਆ ਜਾ ਰਿਹਾ ਹੈ। ਇਹ ਹੁਣ ਵੀ ਇਹ ਕੈਸੋ ਚੱਲ ਰਿਹਾ ਹੈ। ਘੱਟੋ ਘੱਟ ਜਿਹੜੇ ਉਨਤਾਲੀ ਘਰੋਂ ਦੀ ਤਲਾਸ਼ੀ ਸੋਢੀ ਨਗਰ ਵਿੱਚ ਲਿੱਤੀ ਗਈ ਹੈ ਤੇ ਤੇਈ ਘਰੋਂ ਦੀ ਤਲਾਸ਼ੀ ਪਿੰਡ ਅਲੀਕੇ ਵਿੱਚ ਲਿੱਤੀ ਗਈ ਹੈ। ਜਿਹੜੀ ਵੀ ਰਿਕਵਰੀ ਹੈ ਜਾਂ ਜਿਹੜਾ ਵੀ ਬੰਦੇ ਨੂੰ ਡਿਟੇਨ ਕੀਤਾ ਹੈ, ਉਹਦੀ ਰਿਪੋਰਟ ਹਜੇ ਬਣ ਰਹੀ ਹੈ। ਸ਼ਾਮ ਤੱਕ ਰਿਪੋਰਟ ਬਣ ਕੇ ਜਦ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਧੰਨਵਾਦ ਜੀ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਨਿਰਦੇਸ਼ ਸੀਗੇ ਕਿ ਜਿਹੜੇ ਜ਼ਿਲ੍ਹੇ ਦੇ ਹੈਗੇ ਅ, ਪਿੰਡਾਂ, ਉੱਥੇ ਕੈਸੋ ਆਪਰੇਸ਼ਨ ਚਲਾਇਆ ਜਾਏ ਤੇ ਅੱਜ ਅਲੀਕੇ ਪਿੰਡ ਥਾਣਾ ਸਦਰ ਵਿੱਚ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਡੀਐਸਪੀ ਸਿਟੀ ਸੁ- ਸ੍ਰੀ ਸੁਖਵਿੰਦਰ ਜੀ ਦੇ ਲੀਡਰਸ਼ਿਪ ਵਿੱਚ ਕੈਸੋ ਚਲਾਇਆ ਗਿਆ ਹੈ। ਨਾਲ ਜਿਹੜਾ ਸੋਢੀ ਨਗਰ ਹੈਗਾ, ਥਾਣਾ ਕਲਖੁਰਦ ਵਿੱਚ ਡੀਐਸਪੀ ਦਿਹਾਤੀ ਸ੍ਰੀ ਹਰਦੇਸ਼ ਜੀ ਤੇ ਡੀਐਸਪੀ ਹੈੱਡਕੁਆਟਰ ਸ੍ਰੀ ਭੁਪਿੰਦਰ ਜੀ ਦੇ ਲੀਡਰਸ਼ਿਪ ਵਿੱਚ ਕੈਸੋ ਚਲਾਇਆ ਜਾ ਰਿਹਾ ਹੈ। ਇਹ ਹੁਣ ਵੀ ਇਹ ਕੈਸੋ ਚੱਲ ਰਿਹਾ ਹੈ। ਘੱਟੋ ਘੱਟ ਜਿਹੜੇ ਉਨਤਾਲੀ ਘਰੋਂ ਦੀ ਤਲਾਸ਼ੀ ਸੋਢੀ ਨਗਰ ਵਿੱਚ ਲਿੱਤੀ ਗਈ ਹੈ ਤੇ ਤੇਈ ਘਰੋਂ ਦੀ ਤਲਾਸ਼ੀ ਪਿੰਡ ਅਲੀਕੇ ਵਿੱਚ ਲਿੱਤੀ ਗਈ ਹੈ। ਜਿਹੜੀ ਵੀ ਰਿਕਵਰੀ ਹੈ ਜਾਂ ਜਿਹੜਾ ਵੀ ਬੰਦੇ ਨੂੰ ਡਿਟੇਨ ਕੀਤਾ ਹੈ, ਉਹਦੀ ਰਿਪੋਰਟ ਹਜੇ ਬਣ ਰਹੀ ਹੈ। ਸ਼ਾਮ ਤੱਕ ਰਿਪੋਰਟ ਬਣ ਕੇ ਜਦ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਧੰਨਵਾਦ ਜੀ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਨਿਰਦੇਸ਼ ਸੀਗੇ ਕਿ ਜਿਹੜੇ ਜ਼ਿਲ੍ਹੇ ਦੇ ਹੈਗੇ ਅ, ਪਿੰਡਾਂ, ਉੱਥੇ ਕੈਸੋ ਆਪਰੇਸ਼ਨ ਚਲਾਇਆ ਜਾਏ ਤੇ ਅੱਜ ਅਲੀਕੇ ਪਿੰਡ ਥਾਣਾ ਸਦਰ ਵਿੱਚ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਡੀਐਸਪੀ ਸਿਟੀ ਸੁ- ਸ੍ਰੀ ਸੁਖਵਿੰਦਰ ਜੀ ਦੇ ਲੀਡਰਸ਼ਿਪ ਵਿੱਚ ਕੈਸੋ ਚਲਾਇਆ ਗਿਆ ਹੈ। ਨਾਲ ਜਿਹੜਾ ਸੋਢੀ ਨਗਰ ਹੈਗਾ, ਥਾਣਾ ਕਲਖੁਰਦ ਵਿੱਚ ਡੀਐਸਪੀ ਦਿਹਾਤੀ ਸ੍ਰੀ ਹਰਦੇਸ਼ ਜੀ ਤੇ ਡੀਐਸਪੀ ਹੈੱਡਕੁਆਟਰ ਸ੍ਰੀ ਭੁਪਿੰਦਰ ਜੀ ਦੇ ਲੀਡਰਸ਼ਿਪ ਵਿੱਚ ਕੈਸੋ ਚਲਾਇਆ ਜਾ ਰਿਹਾ ਹੈ। ਇਹ ਹੁਣ ਵੀ ਇਹ ਕੈਸੋ ਚੱਲ ਰਿਹਾ ਹੈ। ਘੱਟੋ ਘੱਟ ਜਿਹੜੇ ਉਨਤਾਲੀ ਘਰੋਂ ਦੀ ਤਲਾਸ਼ੀ ਸੋਢੀ ਨਗਰ ਵਿੱਚ ਲਿੱਤੀ ਗਈ ਹੈ ਤੇ ਤੇਈ ਘਰੋਂ ਦੀ ਤਲਾਸ਼ੀ ਪਿੰਡ ਅਲੀਕੇ ਵਿੱਚ ਲਿੱਤੀ ਗਈ ਹੈ। ਜਿਹੜੀ ਵੀ ਰਿਕਵਰੀ ਹੈ ਜਾਂ ਜਿਹੜਾ ਵੀ ਬੰਦੇ ਨੂੰ ਡਿਟੇਨ ਕੀਤਾ ਹੈ, ਉਹਦੀ ਰਿਪੋਰਟ ਹਜੇ ਬਣ ਰਹੀ ਹੈ। ਸ਼ਾਮ ਤੱਕ ਰਿਪੋਰਟ ਬਣ ਕੇ ਜਦ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਧੰਨਵਾਦ ਜੀ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਨਿਰਦੇਸ਼ ਸੀਗੇ ਕਿ ਜਿਹੜੇ ਜ਼ਿਲ੍ਹੇ ਦੇ ਹੈਗੇ ਅ, ਪਿੰਡਾਂ, ਉੱਥੇ ਕੈਸੋ ਆਪਰੇਸ਼ਨ ਚਲਾਇਆ ਜਾਏ ਤੇ ਅੱਜ ਅਲੀਕੇ ਪਿੰਡ ਥਾਣਾ ਸਦਰ ਵਿੱਚ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਡੀਐਸਪੀ ਸਿਟੀ ਸੁ- ਸ੍ਰੀ ਸੁਖਵਿੰਦਰ ਜੀ ਦੇ ਲੀਡਰਸ਼ਿਪ ਵਿੱਚ ਕੈਸੋ ਚਲਾਇਆ ਗਿਆ ਹੈ। ਨਾਲ ਜਿਹੜਾ ਸੋਢੀ ਨਗਰ ਹੈਗਾ, ਥਾਣਾ ਕਲਖੁਰਦ ਵਿੱਚ ਡੀਐਸਪੀ ਦਿਹਾਤੀ ਸ੍ਰੀ ਹਰਦੇਸ਼ ਜੀ ਤੇ ਡੀਐਸਪੀ ਹੈੱਡਕੁਆਟਰ ਸ੍ਰੀ ਭੁਪਿੰਦਰ ਜੀ ਦੇ ਲੀਡਰਸ਼ਿਪ ਵਿੱਚ ਕੈਸੋ ਚਲਾਇਆ ਜਾ ਰਿਹਾ ਹੈ। ਇਹ ਹੁਣ ਵੀ ਇਹ ਕੈਸੋ ਚੱਲ ਰਿਹਾ ਹੈ। ਘੱਟੋ ਘੱਟ ਜਿਹੜੇ ਉਨਤਾਲੀ ਘਰੋਂ ਦੀ ਤਲਾਸ਼ੀ ਸੋਡੀਨਗਰ ਵਿੱਚ ਲਿੱਤੀ ਗਈ ਹੈ ਤੇ ਤੇਈ ਘਰੋਂ ਦੀ ਤਲਾਸ਼ੀ ਪਿੰਡ ਅਲੀਕੇ ਵਿੱਚ ਲਿੱਤੀ ਗਈ ਹੈ। ਜਿਹੜੀ ਵੀ ਰਿਕਵਰੀ ਹੈ ਜਾਂ ਜਿਹੜਾ ਵੀ ਬੰਦੇ ਨੂੰ ਡਿਟੇਨ ਕੀਤਾ ਹੈ, ਉਹਦੀ ਰਿਪੋਰਟ ਹਜੇ ਬਣ ਰਹੀ ਹੈ। ਸ਼ਾਮ ਤੱਕ ਰਿਪੋਰਟ ਬਣ ਕੇ ਜਦ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਧੰਨਵਾਦ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।